ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਮਾਹੌਲ ਖਰਾਬ। ਉੱਥੇ ਨਹੀਂ, ਕੌਮ ਲਈ, ਲੋਕਾਂ ਲਈ ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਇਦਾਂ ਇਹ ਕਮੀਨਾ ਹੈ ਐਮਪੀ ਸਰਬਜੀਤ ਸਿੰਘ ਜਿਹੜਾ ਫਰੀਦਕੋਟ ਵਾਲਾ, ਵੀ ਪੰਜਾਬ ਦੇ ਲੋਕੋ ਇਹ ਮਖੌਟਾ ਪਾ ਕੇ ਮੂਰਖ ਬਣਾਉਣ ਵਾਲਿਆਂ ਤੇ ਯਕੀਨ ਨਾ ਕਰਿਆ ਕਰੋ। ਫਰੀਦਕੋਟ ਵਾਲੇ ਐਮਪੀ ਸਰਬਜੀਤ ਸਿੰਘ ਦੀ ਕਮੀਨਗੀ ਕੀ ਹੈ ਕੌਮ ਪ੍ਰਤੀ, ਅੱਜ ਮੈਂ ਗੱਲ ਕਰਨੀ। ਇੱਕ ਪੋਸਟ ਪਾਈ, ਕਹਿੰਦਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਐਮਪੀ ਦੀ ਲੋਕ ਸਭਾ ਦੇ ਵਿੱਚ, ਸੌਰੀ ਬਜਟ ਸੈਸ਼ਨ ਦੇ ਵਿੱਚ ਮੌਜੂਦਗੀ, ਭਾਗੀਦਾਰੀ ਜ਼ਰੂਰੀ ਹੈ ਤੇ ਯਕੀਨੀ ਬਣਾਉਣ ਲਈ ਕਹਿੰਦਾ ਲੋਕ ਸਭਾ ਸਪੀਕਰ ਦੇ ਨਾਲ ਮੁਲਾਕਾਤ ਕਰਾਂਗੇ। ਮਤਲਬ ਵੀ ਜਿਹੜਾ ਬਜਟ ਸੈਸ਼ਨ ਹੋਣਾ ਨਾ, ਉਹਦੇ ਲਈ ਗੱਲ ਕੀਤੀ ਹੈ ਵੀ ਅਸੀਂ ਲੋਕ ਸਭਾ ਦੇ ਸਪੀਕਰ ਨਾਲ ਮੁਲਾਕਾਤ ਕਰਕੇ ਗੱਲ ਕਰਾਂਗੇ ਵੀ ਅੰਮ੍ਰਿਤਪਾਲ ਨੂੰ ਪੈਰੋਲ ਦਿਓ, ਸੈਸ਼ਨ ਦੇ ਵਿੱਚ ਉਹ ਆ ਕੇ ਹਾਜ਼ਰੀ ਲਵਾਵੇ, ਇਹ ਗੱਲ ਕਹੀ। ਹੁਣ ਕਮੀਨਗੀ ਪਤਾ ਕੀ ਹੁੰਦੀ ਹੈ? ਕਮੀਨਗੀ ਇਹ ਹੁੰਦੀ ਹੈ ਵੀ ਇਹਨੇ ਪੋਸਟ ਪਾ ਕੇ ਤੇ ਇਹ ਕਹਿਤਾ ਵੀ ਅਸੀਂ ਲੋਕ ਸਭਾ ਦੇ ਸਪੀਕਰ ਦੇ ਨਾਲ ਮੁਲਾਕਾਤ ਕਰਾਂਗੇ, ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ ਵੀ ਅੰਮ੍ਰਿਤਪਾਲ ਨੂੰ ਪੈਰੋਲ ਦਿਓ। ਇਹ ਪੋਸਟ ਪਾ ਕੇ ਕਹਿਤਾ ਤੇ ਸਪੀਕਰ ਕੋਲੇ ਇਹਨੇ ਪਤਾ ਕੀ ਕਿਹਾ ਵੀ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਮਾਹੌਲ ਖਰਾਬ। ਉੱਥੇ ਇਹਨੇ ਇਹ ਕਿਹਾ। ਹੁਣ ਕਮੈਂਟ ਕਰਨ ਵਾਲੇ ਕਹਿਣਗੇ ਵੀ ਤੁਹਾਨੂੰ ਕੀ ਪਤਾ। ਹੁਣ ਇਹਨੂੰ ਤਾਂ ਟਾਈਮ ਮਿਲਿਆ ਹੀ ਹੋਣਾ ਦੋ ਮਿੰਟ ਦਾ, ਇੱਕ ਮਿੰਟ ਦਾ। ਜੇ ਹਿੰਮਤ ਸੀ ਤਾਂ ਉੱਥੇ ਕਹਿੰਦਾ ਖੜ ਕੇ, ਪੋਸਟ ਪਾਉਣ ਦੀ ਕੀ ਲੋੜ ਹੈ? ਇਹ ਬਾਹਰ ਆ ਕੇ ਇਹ ਵੀ ਕਹੀ ਜਾਂਦਾ ਹੈ ਕਿ ਮੈਂ ਕਿਸਾਨਾਂ ਦੇ ਮੁੱਦੇ ਤੇ ਬੋਲਣਾ ਸੀ, ਮੈਨੂੰ ਕਿਸਾਨਾਂ ਦੇ ਮੁੱਦੇ ਤੇ ਅੰਦਰ ਬੋਲਣ ਨਹੀਂ ਦਿੰਦੇ। ਇਹ ਕਦੇ ਨਹੀਂ ਹੋ ਸਕਦਾ ਵੀ ਇਦਾਂ ਅੰਦਰ ਕਿਸੇ ਨੂੰ ਰੋਕਿਆ ਜਾਵੇ। ਲਿਖਤੀ ਰੂਪ ਵਿੱਚ ਪਹਿਲਾਂ ਇਹਨਾਂ ਦੇ ਕੋਲੇ ਸਾਰਾ ਕੁਝ ਹੁੰਦਾ। ਇਹ ਬਾਹਰ ਆ ਕੇ ਹਰਾਮਖੋਰੀਆਂ ਕਰਦੇ, ਇਹਨੂੰ ਕਮੀਨਗੀ ਕਹਿੰਦੇ ਆ, ਕਮੀਨਗੀ। ਮਤਲਬ ਜਿੱਤ ਕੇ ਉੱਲੂ ਸਿੱਧਾ ਕਰ ਲਿਆ, ਪੈਨਸ਼ਨ ਲੱਗ ਜਾਊ, ਹਰ ਸਾਲ ਪੰਜ ਕਰੋੜ ਰੁਪਈਆ ਬਜਟ ਹੁੰਦਾ, ਪੱਚੀ ਕਰੋੜ ਆਉਣਾ, ਪੰਜ ਸੱਤ ਕਰੋੜ ਲਾ ਦੇਣਗੇ, ਬਾਕੀ ਛਕ ਛਕਾ ਜਾਣਗੇ। ਜ਼ਰੂਰੀ ਵੀ ਹੁੰਦਾ, ਭੁੱਕੀ ਮਹਿੰਗੀ ਹੈ, ਅੱਠ ਨੌ ਹਜ਼ਾਰ ਨੂੰ ਕਿਲੋ ਹੈ, ਉਹ ਵੀ ਖਾਣੀ ਹੁੰਦੀ ਫਿਰ ਥੋੜੀ ਵੱਧ ਵੀ ਜਾਂਦੀ ਹੈ। ਕੋਠੀ ਦੱਬੀ ਹੋਈ ਸੀ, ਕੋਠੀ ਵੀ ਲੈਣੀ ਹੋਣੀ ਹੈ। ਪਰ ਕੌਮ ਲਈ, ਲੋਕਾਂ ਲਈ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਇਹ ਗੱਲ ਜਿਹੜੀ ਮੈਨੂੰ ਸਮਝ ਆਈ ਹੈ ਨਾ, ਮੈਂ ਤਾਂ ਕੀਤੀ ਹੈ। ਇਹਨੂੰ ਪੋਸਟ ਪਾਉਣ ਦੀ ਲੋੜ ਨਹੀਂ ਸੀ ਵੀ ਅਸੀਂ ਮੁਲਾਕਾਤ ਕਰਾਂਗੇ ਸਪੀਕਰ ਦੇ ਨਾਲ, ਉਹ ਤਾਂ ਪਤਾ ਹੀ ਹੈ ਵੀ ਸਰਕਾਰਾਂ ਨਹੀਂ ਚਾਹੁੰਦੀਆਂ ਜਾਂ ਅਦਾਲਤ ਨਹੀਂ ਚਾਹੁੰਦੀ। ਪੰਜਾਬ ਸਰਕਾਰ ਨੇ ਜਵਾਬ ਦਿੱਤਾ ਹੋਇਆ ਅੰਮ੍ਰਿਤਪਾਲ ਪ੍ਰਤੀ ਵੀ ਇਹ ਮਾਹੌਲ ਖਰਾਬ ਕਰੂਗਾ। ਕਹਿੰਦਾ ਅਸੀਂ ਕਵਾਂਗੇ ਕੋਈ ਮਾਹੌਲ ਨਹੀਂ ਖਰਾਬ ਹੁੰਦਾ, ਤੁਸੀਂ ਅੰਮ੍ਰਿਤਪਾਲ ਨੂੰ ਛੱਡ ਦਿਓ। ਇੱਕ ਨਾ ਮੈਨੂੰ ਕੱਲ੍ਹ ਕਿਸੇ ਨੇ ਗੱਲ ਸੁਣਾਈ ਸੀ, ਜਿਹੜੇ ਦੋਗਲੇ ਬੰਦੇ ਹੁੰਦੇ ਆ, ਦੋਗਲੇ, ਉਹ ਜਦੋਂ ਵੋਟਾਂ ਮੰਗਣ ਜਾਣਗੇ ਨਾ, ਉਹਨਾਂ ਕੋਲੇ ਐ ਕਾਰਡ ਫੜਿਆ ਹੁੰਦਾ, ਜਿਹੜੀ ਪਾਰਟੀ ਦਾ ਕਾਰਡ ਹੁੰਦਾ ਤੇ ਉਹਦੇ ਪਿਛਲੇ ਪਾਸੇ ਦੂਜੀ ਪਾਰਟੀ ਦਾ ਕਾਰਡ ਹੁੰਦਾ। ਪਹਿਲਾਂ ਉਹ ਮੱਥਾ ਟੇਕਣਗੇ, ਸਾਡੀ ਪਾਰਟੀ ਨੂੰ ਵੋਟ ਪਾਇਓ, ਸਾਡੀ ਪਾਰਟੀ ਨੂੰ, ਫਿਰ ਉਹ ਹੱਥ ਦਿਖਾ ਦੇਣਗੇ ਏਦਾਂ ਕਰਕੇ ਵੀ ਇਹਨੂੰ ਪਾਉਣੀ ਹੈ ਵੋਟ, ਉਹ ਦੂਜੀ ਪਾਰਟੀ ਦਾ ਹੁੰਦਾ। ਇਹ ਸੱਚਾਈ ਹੈ, ਇਹ ਵਾਪਰਿਆ ਪਿੰਡਾਂ ਦੇ ਵਿੱਚ। ਹੱਥ ਮਿਲਾਉਣ ਲੱਗੇ ਕਹਿ ਦੇਣਗੇ ਮੈਂ ਫਾਰਮੈਲਿਟੀ ਕਰਤੀ, ਫਲਾਣੀ ਪਾਰਟੀ ਨੂੰ ਵੋਟ ਪਾਉਣੀ ਹੈ ਪਰ ਇਹਨੂੰ ਪਾਉਣੀ ਹੈ, ਐਂ ਕਹਿ ਦਿੰਦੇ ਆ ਮੌਕੇ ਤੇ, ਇਹ ਕਹਿ ਕੇ ਆਉਂਦੇ ਆ। ਇੱਦਾਂ ਇਹ ਕਮੀਨਾ ਹੈ ਐਮਪੀ ਸਰਬਜੀਤ ਸਿੰਘ ਜਿਹੜਾ ਫਰੀਦਕੋਟ ਵਾਲਾ। ਮੈਨੂੰ ਕੋਈ ਡਰ ਨਹੀਂ, ਮੈਂ ਕਹਿ ਰਿਹਾ ਜਿੱਥੇ ਮਰਜ਼ੀ ਬੁਲਾਉਣ। ਇੱਕ ਪਰਸੈਂਟ ਵੀ ਇਹ ਆਪਣੇ ਹਲਕੇ ਦੇ ਲੋਕਾਂ ਲਈ, ਕੌਮ ਲਈ ਬਿਲਕੁਲ ਨਹੀਂ ਖੜੇ। ਕਮੀਣਗੀਆਂ ਇਹਨਾਂ ਕੋਲੇ, ਜੇ ਕਮੀਣੀਆਂ ਨਹੀਂ ਕਰਨਗੇ ਤਾਂ ਕਰੋੜਾਂ ਰੁਪਏ ਕਿਵੇਂ ਆਊਗਾ? ਹੁਣ ਜਿਹੜੀ ਗੱਲ ਇਹਨੇ ਬਾਹਰ ਆ ਕੇ ਕਹੀ ਹੈ ਕਿ ਮੈਨੂੰ ਕਿਸਾਨਾਂ ਖਾਤਰ ਬੋਲਣ ਨਹੀਂ ਦਿੱਤਾ, ਅੰਮ੍ਰਿਤਪਾਲ ਦੇ ਪ੍ਰਤੀ ਮੈਂ ਗੱਲ ਕਰੂੰਗਾ, ਨਾ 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 ਨਾ, ਕੋਈ ਗੱਲ ਨਹੀਂ। ਅੰਦਰ ਕੁਝ ਹੋਰ ਕਹਿ ਕੇ ਆਉਂਦੇ ਨੇ, ਬਾਹਰ ਕੁਝ ਹੋਰ ਕਹਿੰਦੇ ਨੇ। ਇਹੀ ਰੰਡੀ ਰੋਣਾ ਪਿੱਟ ਸਿਆਪਾ ਕਿਸਾਨ ਆਗੂਆਂ ਦਾ ਰਿਹਾ। ਅੰਦਰ ਵਧੀਆ ਬਿਸਕੁਟਾਂ ਨਾਲ ਪੀ ਕੇ ਚਾਹ ਗਿੱਟਮਿੱਟ ਕਰਕੇ ਬਾਹਰ ਕਹਿੰਦੇ ਚਲੋ ਜਿੱਤ ਗਏ ਮੋਰਚਾ, ਜਿੱਤ ਗਏ ਮੋਰਚਾ, ਆਪਣੀਆਂ ਗੱਡੀਆਂ ਭੰਨ ਕੇ ਰੁਲਦੂ ਖੁੰਡੇ ਵਾਲੇ ਵਰਗੇ ਬੱਸ ਮੁੜੇ ਆਉਂਦੇ ਸੀ ਰੌਲਾ ਪਾ ਕੇ। ਲੋਕ ਲੰਗਰ ਲਾ ਲਾ ਕੇ ਉੱਥੇ ਜਲੇਬੀਆਂ ਪਕਾ ਪਕਾ ਇਹਨੂੰ ਖਵਾਈ ਜਾਂਦੇ ਸੀ। ਉਹੀ ਹਾਲ ਇਹਨਾਂ ਦਾ। ਜਿੱਤ ਗਿਆ, ਉੱਲੂ ਸਿੱਧਾ ਕਰ ਲਿਆ, ਹੁਣ ਤੂੰ ਕੌਣ ਤੇ ਮੈਂ ਕੌਣ, ਜਵਲੀਆਂ ਮਾਰੀ ਜਾਣੀਆਂ ਨੇ, ਮਾਰੀ ਜਾਓ ਬਸ, ਤੇ ਆਪਣਾ ਘਰ ਪੂਰਾ ਕਰ ਹੀ ਲੈਣਾ। ਪੱਚੀ ਕਰੋੜ ਰੁਪਈਆ ਬਜਟ ਹੋ ਗਿਆ, ਜਾਣੀ ਕਿ ਫੰਡ ਹੋ ਗਿਆ ਐਮਪੀ ਦਾ ਪੰਜ ਸਾਲਾਂ ਵਿੱਚ, ਪੰਜ ਸੱਤ ਕਰੋੜ ਰੁਪਈਆ ਇੱਧਰ ਉੱਧਰ ਹੋਰ ਲਾ ਲੈਣਾ। ਤੇ ਜੇ ਤੀਹ ਕਰੋੜ ਵੀ ਮੰਨਿਆ ਤਾਂ ਦਸ ਕਰੋੜ ਲਾ ਦੂ ਵੱਧ ਤੋਂ ਵੱਧ, ਵੀਹ ਕਰੋੜ ਰੁਪਈਆ ਪੰਜ ਸਾਲ ਚ ਕਮਾ ਕੇ ਆਓ ਜਾਣਾ। ਤੇ ਲੋਕਾਂ ਦੇ ਪੱਲੇ ਕੀ ਰਿਹਾ? ਬਾਬਾ ਜੀ ਦਾ ਠੁੱਲੂ। ਸਹੀ ਹੈ ਨਾ ਗੱਲ ਇਹ? ਇਹ ਕਮੀਣੇ ਨੇ ਬੰਦੇ, ਕਮੀਣੇ ਸਿਰੇ ਦੇ। ਚਲੋ ਬਹੁਤਾ ਕਾਹਨੂੰ ਬੋਲਣਾ, ਫਿਰ ਮਿਰਚਾਂ ਲੱਗਦੀਆਂ ਹੁੰਦੀਆਂ। ਮੈਂ ਤਾਂ ਗੱਲ ਕੀਤੀ ਵੀ ਪੰਜਾਬ ਦੇ ਲੋਕੋ, ਇਹ ਮਖੌਟਾ ਪਾ ਕੇ ਮੂਰਖ ਬਣਾਉਣ ਵਾਲਿਆਂ ਤੇ ਯਕੀਨ ਨਾ ਕਰਿਆ ਕਰੋ, ਨਾ ਕਰਿਆ ਕਰੋ। ਤੁਹਾਨੂੰ ਕੀ ਲੱਗਦਾ ਵੀ ਇਹ ਸਿੱਖ ਹੈ, ਇਹ ਭੁੱਕੀ ਖਾਂਦਾ, ਪੱਗ ਤਾਂ ਸਿਰ ਤੇ ਬੰਨ੍ਹਣੀ ਪੈਂਦੀ ਹੈ ਕਿਉਂਕਿ ਦਾੜ੍ਹੀ ਰੱਖੀ ਹੈ। ਹੁਣ ਦਾੜ੍ਹੀ ਰੱਖੀ ਜਿਹੜਾ ਪਟਕਾ ਨਹੀਂ ਬੰਨ੍ਹ ਸਕਦਾ, ਰੁਮਾਲ ਨਹੀਂ ਲੈ ਸਕਦਾ, ਨੰਗੇ ਸਿਰ ਨਹੀਂ ਜਾ ਸਕਦਾ, ਪੱਗ ਤਾਂ ਬੰਨ੍ਹਣੀ ਪੈਂਦੀ ਹੈ। ਇਹਨਾਂ ਦਾ ਪੱਗ ਨਾਲ, ਕਕਾਰਾਂ ਨਾਲ, ਕੌਮ ਨਾਲ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ। ਜਿੰਨੇ ਇਹ ਕਮੀਣੇ ਬੰਦੇ ਨੇ ਨਾ ਸਾਡੀ ਕੌਮ ਦੇ ਵਿੱਚ, ਉਹਨਾਂ ਕੋਈ ਹੋਣਾ ਹੀ ਨਹੀਂ।
ਇਹ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਪਹਿਲਾਂ ਗਲਤੀ ਕਰਕੇ ਹੁਣ ਨਾ ਕਰ ਬੈਠਿਓ। ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਕੱਖ ਨਹੀਂ ਪੱਲੇ ਹੈਗਾ ਇਹਨਾਂ ਦੇ। ਅੱਗੇ ਮੈਂ ਮੁਲਾਕਾਤ ਕਰੂੰਗਾ ਸਪੀਕਰ ਸਾਹਿਬ ਦੇ ਨਾਲ, ਕਹੂੰਗਾ ਅੰਮ੍ਰਿਤਪਾਲ ਤੋਂ ਕੋਈ ਖਤਰਾ ਨਹੀਂ, ਉਹਨੂੰ ਪੈਰੋਲ ਮਿਲੇ, ਉਹ ਬਜਟ ਸੈਸ਼ਨ ਦੇ ਵਿੱਚ ਆ ਕੇ ਹਾਜ਼ਰੀ ਭਰੇ, ਆਪਣੇ ਲੋਕਾਂ ਦੀ ਗੱਲ ਕਰੇ। ਤੇ ਉੱਥੇ ਕੀ ਕਿਹਾ ਹੋਣਾ? ਉੱਥੇ ਕਿਹਾ ਹੋਣਾ ਨਾ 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 ਨਾ, ਬਸ ਲੋੜ ਨਹੀਂ, ਪੰਜ ਸਾਲ ਲੰਘਾ ਦਿਓ, ਇਦਾਂ ਹੀ ਇਦਾਂ ਹੀ ਲੰਘਾ ਦਿਓ ਪੰਜ ਸਾਲ, ਲੋੜ ਨਹੀਂ ਤੁਹਾਨੂੰ। ਉਹ ਤਾਂ ਜੇ ਬਾਹਰ ਆ ਗਿਆ ਐਂ ਕਰ ਦੂ, ਬਾਹ ਕਰ ਦੂ, ਕਰ ਤਾਂ ਦੇਣਾ ਹੀ ਹੈ, ਕਰ ਕਰਨਾ ਤਾਂ ਹੈਗਾ ਹੀ ਹੈ। ਇਹ ਬੰਦੇ ਨਸ਼ੇੜੀ ਨੇ, ਗੁੰਡੇ ਨੇ ਸਿਰੇ ਦੇ। ਉਹ ਤਾਂ ਮੈਂ ਪਹਿਲਾਂ ਹੀ ਕਹਿ ਰਿਹਾ ਵੀ ਅੰਮ੍ਰਿਤਪਾਲ ਨੂੰ ਬਾਹਰ ਨਾ ਕੱਢੋ, ਪਰ ਇਹ ਤਾਂ ਕਹਿੰਦੇ ਸਾਡੇ ਨੇ, ਇਹ ਕਹਿੰਦੇ ਆ ਇਹ ਤਾਂ ਸਾਡੇ ਆਪਣੇ ਨੇ, ਅਸੀਂ ਤਾਂ ਖਾਲਿਸਤਾਨੀ ਆ, ਇੱਕ ਥਾਲੀ ਵਿੱਚ ਖਾਣ ਵਾਲੇ ਆ, ਅਸੀਂ ਤਾਂ ਇਕੱਠੇ ਚਮਚੇ ਆ, ਇੱਕ ਡੋਂਗੇ ਵਿੱਚੋਂ ਭਰ ਭਰ ਕੇ ਖਾਂਦੇ ਆ ਅਸੀਂ ਖੀਰ, ਕਦੇ ਕੁਛ ਕਿਤੇ ਕੁਛ। ਮੈਂ ਤਾਂ ਗੱਲ ਕਹੀ ਆ।